ਪੁਜਿਆਣਾ ਦੇ ਆਤਮਨਗਰ ਰਦੀਨ ਸ਼ਿਮਲਾਪੁਰ ਇਲਾਕੇ ਦੇ ਰਹਿਣ ਵਾਲੇ ਅਨਮੋਲਜੀਤ ਸਿੰਘ ਨੇ ਕ੍ਰਿਕਟਿੰਗ ਆਸਟ੍ਰੇਲੀਆ ਅੰਡਰ 19 ਦੇ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ ਦੱਸਦੀ ਹੈ ਕਿ ਪੰਜਾਬ ਦੇ ਵਿੱਚੋਂ ਤਿੰਨ ਨੌਜਵਾਨ ਸਤੰਬਰ ਮਹੀਨੇ 'ਚ ਆਸਟ੍ਰੇਲੀਆ ਕ੍ਰਿਕਟੇਟ ਖੇਡਣ ਦੇ ਲਈ ਜਾਣਗੇ ਉਧਰ ਅਨਮੋਲਜੀਤ ਸਿੰਘ ਦੀ ਸਿਲੈਕਸ਼ਨ ਦੇ ਪਰਿਵਾਰਕ ਮੈਂਬਰਾਂ ਨੂੰ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ ਤਾਂ ਉਧਰ ਵਿਦਾਇ ਕੁਲਵੰਤ ਸਿੰਘ ਸਿੱਧੂ ਨੇ ਵੀ ਅਨਮੋਲਜੀਤ ਸਿੰਘ ਦੇ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਸਨਮਾਨਿਤ ਕੀਤਾ ਹੈ। ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ। ਸਰ ਕੀ ਨਾਮ ਹੈ ਤੁਹਾਡਾ ਔਰ ਕਿਹੜੀ ਟੀਮ ਚ ਤੁਸੀਂ ਸਿਲੈਕਟ ਹੋਏ ਹੋ? ਕਿੱਥੇ ਘਟਣ ਜਾ ਰਹੇ? ਮੇਰਾ ਨਾਮ ਅਨਮੋਲਜੀਤ ਸਿੰਘ ਹੈ ਤੇ ਮੇਰੇ ਇੰਡਰ ਇੰਡੀਆ ਅੰਡਰ 19 ਚ ਸਿਲੈਕਸ਼ਨ ਹੋਈ ਹੈ ਜਿਹੜਾ ਟੂਰ ਚੱਲੇ ਆਸਟ੍ਰੇਲੀਆ ਲਈ। ਸਰ ਕਦੋਂ ਤੁਸੀਂ ਸਿਲੈਕਟ ਹੋਏ ਹੋ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪ੍ਰੈਕਟਿਸ ਕਰਦਿਆਂ? मतलब ਪੜ੍ਹਾਈ ਕਿੰਨੀ ਕੀ ਤੁਹਾਡੀ ਐਜੂਕੇਸ਼ਨ ਦੀ ਹੈ? ਮੈਂ 7 ਸਾਲ ਦੀ ਉਮਰ ਤੋਂ ਸਟਾਰਟ ਕਰਤੀ ਸੀ। ਕ੍ਰਿਕਟ ਖੇਲਣਾ ਤੇ ਜੁਲਾਈ ਚ ਮੇਰੀ ਸਿਲੈਕਸ਼ਨ ਹੋਈ ਸੀਗੀ ਤੇ ਮਤਲਬ ਕਿ 10ਵੀਂ ਕਲਾਸ ਚ ਮੈਂ ਪੜਦਾ ਨਾਂ ਹਾਂ ਹਾਂਜੀ ਅੱਛਾ ਹੁਣ ਪੜਾਈ ਦੇ ਨਾਲ ਨਾਲ ਤੁਹਾਡਾ ਮਤਲਬ ਸਪੋਰਟਸ ਦਾ ਜਾਰੀ ਹੈ ਹਾਂਜੀ ਪੜਾਈ ਦੇ ਨਾਲ ਨਾਲ ਸਪੋਰਟਸ ਜਾਰੀ ਹੈ ਹਾਂਜੀ ਮਤਲਬ ਪੜਾਈ ਦੇ ਨਾਲ ਨਾਲ ਸਪੋਰਟ ਜਾ ਰਹੀ ਹੈ ਤੇ ਨਾਲ ਨਾਲ ਮੈਂ ਖੇਡਦਾ ਹਾਂ ਕ੍ਰਿਕਟ ਖੇਲੀ ਜਨਾ ਬਟ ਨਾਲ ਨਾਲ ਬੜਾ ਪੜਾਈ ਨੂੰ ਨਾ ਸਮਾਂ ਨਹੀਂ ਦੇ ਪੰਦਾ ਬਟ ਠੀਕ ਠੀਕ ਹੈ ਨਾਲ ਨਾਲ ਚੱਲੀ ਜਾ ਰਹੀ ਹੈ ਪੜਾਈ ਅੱਛਾ ਫੈਮਲੀ ਦੀ ਕਿੱਦਾਂ ਦੀ ਸਪੋਰਟ ਰਹੀ ਹੈ ਫੈਮਲੀ ਦੀ ਸ਼ੁਰੂ ਤੋਂ سپورਟ ਵਧੀਆ ਰਹੀ ਹੈ ਉਹਨਾਂ ਨੇ ਕਦੀ ਮੈਨੂੰ ਰੋਕਿਆ ਨਹੀਂ ਟੋਕਿਆ ਨਹੀਂ ਉਹ ਕਹਿੰਦੇ ਕਿ ਜੋ ਤੂੰ ਕਰਨਾ ਉਹ ਕਰ ਆਪਣਾ ਵਧੀਆ ਬਸ ਆਪਣਾ ਸੰ ਸਾਨੂੰ ਪ੍ਰਾਊਡ ਫੀਲ ਕਰਾ ਕੇ ਦੇ ਅੱਛਾ ਇਹ ਸੁਪਨਾ ਕਿਦਾਂ ਸੀਗਾ ক্রিকেট ਦਾ ਮਤਲਬ ਤੁਹਾਡਾ ਆਪਣਾ ਸੀਗਾ ਮਦਰ ਪਾਸਪਾ ਪਾਪਾ ਖੇਲਦੇ ਸੀਗੇ ਸਟਾਰਟਿੰਗ ਤੋਂ ਤੇ ਉਹਨਾਂ ਦਾ ਸੁਪਨਾ ਸੀਗਾ ਫਿਰ ਉਹਨਾਂ ਨੇ ਬਾਅਦ ਵਿੱਚ ਮੈਨੂੰ ਕਿਹਾ ਕਿ ਖੇਲਣਾ ਤੇ ਫਿਰ ਮੈਨੂੰ ਵੀ ਸ਼ੌਂਕ ਸੀਗਾ ਖੇਲਣ ਦਾ ਤੇ ਫਿਰ ਨਾਲ ਨਾਲ ਮੈਂ ਖੇਡਦਾ ਰਿਹਾ ਚਾਹ ਹੁਣ ਕਿਸ ਤਰੀਕੇ ਦੀ ਤੁਹਾਡੀ ਤਿਆਰੀ ਹੈਗੀ ਆ ਜਾਂ ਕਿੰਨੀ ਤਰੀਕ ਨੂੰ ਤੁਸੀਂ ਜਾਣਾ ਮੈਂ ਸਤੰਬਰ 21 ਸਤੰਬਰ ਨੂੰ ਸਾਡੇ ਮੈਚ ਸਟਾਰਟ ਨੇ ਤੇ ਸਤੰਬਰ ਪਹਿਲਾਂ ਹੀ ਉਸ ਤੋਂ ਪਹਿਲਾਂ ਹੀ 15 ਤਰੀਕ ਨੂੰ ਅਸੀਂ ਨਿਕਲ ਜਾਾਂਗੇ ਇਥੋਂ ਇੰਡੀਆ ਤੋਂ ਤਾਂ ਹੁਣ ਅੱਗੇ ਕੀ ਇਹ ਲੈ ਕੇ ਚੱਲੇ ਹੋ ਕਿ ਅਗਲੇ ਸਾਲ ਅੰਡਰ 19 ਇੰਡੀਆ ਵਰਲਡ ਕੱਪ ਖੇਲਣਾ ਹੈ ਤੇ ਉਸ ਤੋਂ ਬਾਅਦ ਸੀਨੀਅਰ ਟੈਸਟ ਟੀਮ ਚ ਆਪਣੀ ਜਗ੍ਹਾ ਬਣਾਣੀ ਹੈ ਤੇ ਆਪਣੇ ਕਾਰਦੀਆਂ ਨੂੰ ਪ੍ਰਾਊਡ ਫੀਲ ਕਰਾਣਾ ਤੇ ਆਪਣੇ ਕੋਚ ਨੂੰ ਪ੍ਰਾਊਡ ਫੀਲ ਕਰਾਣਾ ਲੱਗਦਾ ਟੀਵੀ ਤੇ ਜਿਵੇਂ ਆਪਾਂ ਆਮ ਤੌਰ ਤੇ ਮੈਚ ਦੇਖਦੇ ਆ ਹੁਣ ਉੱਥੇ ਪ੍ਰੈਕਟੀਕਲੀ ਆਪਾਂ ਉਹਨਾਂ ਦੇ ਨਾਲ ਜਾ ਕੇ ਖੇਡਣਾ ਉਹ ਉਸ ਟੀਮ ਦੇ ਨਾਲ ਹਿੱਸਾ ਲੈਣਾ ਜਿਹੜੀ ਟੀਮ ਨੂੰ ਆਪਾਂ ਟੀਵੀ ਤੇ ਦੇਖਦੇ ਹਾਂ ਹਾਂ ਜੀ ਮਤਲਬ ਬਹੁਤ ਵਧੀਆ ਲੱਗਦਾ ਕਿ ਪਹਿਲੀ ਵਾਰ ਅਸੀਂ ਪਹਿਲੀ ਵਾਰ ਟੀਵੀ ਤੇ ਅੰਡਰ 16 ਦਾ ਮੈਚ ਆਇਆ ਸੀ ਸਾਡਾ ਤੇ ਉਸ ਫਿਰ ਮੇਰੇ ਘਰ ਦੇਣੇ ਵੀ ਦੇਖਿਆ ਤੇ ਬਹੁਤ ਵਧੀਆ ਲੱਗਾ ਉਹਨਾਂ ਨੂੰ ਸਾਰਿਆਂ ਨੇ ਦੇਖਿਆ ਜੀ ਤੇ ਕਾਫੀ ਜਾਣਿਆਂ ਦੇ ਮੈਸੇਜ ਵੀ ਆਏ ਮੈਨੂੰ ਕਿ ਇਦਾਂ ਦਾ ਕਰਕੇ ਬਹੁਤ ਪ੍ਰਾਊਡ ਫੀਲ ਸੀਗਾ ਤੇ ਉਹਨਾਂ ਨੇ ਕੀਤਾ ਕਿੰਨੇ ਕੁ ਨੌਜਵਾਨ ਆ ਤੁਹਾਡੇ ਨਾਲ ਜਾਂਦੇ ਜਾਣਗੇ ਕਿੱਥੋਂ ਕਿੱਥੋਂ 3 ਨੇ ਇੱਕ ਮੈ ਲੁਧਿਆਣੇ ਦਾ ਤੇ ਇੱਕ ਪਟਿਆਲੇ ਦਾ ਵਿਹਾਨ ਲੋਤਰਾ ਇੱਕ ਅਮਰੀ ਸਰਦਾਰ ਰਾਹੁਲ ਕੁਮਾਰ ਹਾਂ ਜੀ ਤਿਆਰੀ ਪੂਰੀ ਹੈ ਹਾਂ ਜੀ ਪੂਰੀ ਹੈ ਕੀ ਸਨੇਹਾ ਨੌਜਵਾਨਾਂ ਨੂੰ ਲੋਕੋ ਬਸ ਮਿਹਨਤ ਕਰਦੇ ਜਾਓ ਆਪਣਾ ਡਿਸਪਲਿਨ ਰੋ ਤੇ ਗਲਤ ਕੰਮਾਂ ਤੋਂ ਦੂਰ ਹੋ ਬਸ ਜੀ ਨਾਮ ਤੁਹਾਡਾ ਔਰ ਅਨਮੋਲ ਜੀ ਦੇ ਤੁਸੀਂ ਮੈਂ ਅਮਨਜੀਤ ਸਿੰਘ ਮੇਰਾ ਨਾਮ ਹੈ ਜੀ ਮੈਂ ਅਨਮੋਲ ਦਾ ਚਾਚਾ ਜੀ ਆਛਾ ਸਰ ਕਿਸ ਤਰੀਕੇ ਦੀ ਗਾਈਡੈਂਸ ਰਹੀ ਹੈ ਕਿਉਂਕਿ ਆਮ ਤੌਰ ਤੇ ਅਨਮੋਲ ਨੇ ਹੁਣ ਜਗ੍ਹਾ ਬਣਾ ਲਈ ਇੰਡਰ 90 ਦੇ ਵਿੱਚ ਦੇਖੋ ਜੀ ਗਾਈਡੈਂਸ ਤਾਂ ਇਹਦੇ ਫਾਦਰ ਤੇ ਪੂਰੀ ਉਹਨਾਂ ਦੀ سپورਟ ਰਹੀ ਹੈ ਨਾਲ ਜਿੰਨੀ ਸਾਡੀ ਲੋੜ ਪੈਂਦੀ ਸੀ ਅਸੀਂ سپورਟ ਪੂਰੀ ਕਰਦੇ ਸੀ ਇਹਨੂੰ ਛੋਟੇ ਹੁੰਦੇ ਤੁਸੀਂ ਖੇਡਦੇ ਦੇਖ ਰਹੇ ਹਾਂ ਤੇ ਸ਼ੁਰੂ ਤੋਂ ਹੀ ਸੀਗਾ ਵੀ ਇਹ ਬੱਚਾ ਕੁਛ ਨਾ ਕੁਛ ਕਰੂਗਾ ਕਿਉਂਕਿ ਪੂਰਾ ਮਿਹਨਤੀ ਹੈ 7 ਸਾਲ ਦੀ ਉਮਰ ਤੋਂ ਇਹਨੇ ਮਿਹਨਤ ਕਰਨੀ ਸ਼ੁਰੂ ਕੀਤੀ ਸੀ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਵੀ ਇਹਨੂੰ ਅੰਡਰ 19 ਚ ਜਗ੍ਹਾ ਮਿਲੀ ਹੈ ਅੱਛਾ ਸਰ ਕਿਦਾਂ ਦਾ ਸਹਿਯੋਗ ਰਿਹਾ ਫੈਮਿਲੀ ਦਾ ਆਮ ਤੌਰ ਤੇ ਫੈਮਿਲੀ ਦਾ ਜਾਂਦਾ ਕਿ ਪਹਿਲਾਂ ਪੜੋ ਫਿਰ ਅੱਗੇ ਵਧੋ ਨਹੀਂ ਫੈਮਿਲੀ ਦਾ ਪੂਰੀ سپورਟ ਰਹੀ ਹੈ ਜੀ ਕਿਉਂਕਿ ਸ਼ੁਰੂ ਤੋਂ ਹੀ ਇਹਦਾ ਸ਼ੌਂਕ ਇਹਦੇ ਫਾਦਰ ਦਾ ਵੀ ਤੇ ਇਹਦਾ ਕ੍ਰਿਕਟ ਦਾ ਹੀ ਸ਼ੌਂਕ ਸੀਗਾ ਇਸ ਕਰਕੇ ਸਟੱਡੀ ਦਾ ਜਿਆਦਾ ਪ੍ਰੈਸ਼ਰ ਨਹੀਂ ਪਾਇਆ ਵੀ ਚਲੋ ਬੱਚਾ ਨਾਲ ਨਾਲ ਪੜ੍ਹੇ ਤੇ ਸਟੱਡੀ ਕਰੇ ਜਿੰਨਾ ਕਰ ਸਕਦਾ ਸੀ ਸਟੱਡੀ ਓਨੀ ਕੇ ਨੂੰ ਸਟੱਡੀ ਕੀਤੀ ਇਹਨੇ ਨਾਲ ਨਾਲ ਹੁਣ 10th ਚ ਪੜ ਰਿਹਾ ਤੇ ਜਿਆਦਾ ਸਮਾਂ ਇਹ ਕ੍ਰਿਕਟ ਨੂੰ ਹੀ ਦਿੰਦਾ ਹੁਣ ਜਾ ਰਹੇ ਨੇ ਆਸਟ੍ਰੇਲੀਆ ਲੱਗਦਾ ਆਪਣੇ ਭਾਰਤ ਦਾ ਨਾਮ ਰੋਸ਼ਨ ਹੋ ਰਿਹਾ ਦੂਸਰੀ ਪਾਸੇ ਕਿਸ ਤਰੀਕੇ ਦੀ ਸਰਕਾਰ ਤੋਂ ਵੀ ਦੇਖੋ ਜੀ ਅ ਅਸੀਂ ਤਾਂ ਇਹਨੂੰ ਸ਼ੁਰੂ ਤੋਂ ਜਦੋਂ ਤੋਂ ਖੇਡ ਰਿਹਾ ਅਸੀਂ ਤਾਂ ਇਹਨੂੰ ਹਰਪ੍ਰਜਨ ਸਿੰਘ ਦੀ ਜਗ੍ਹਾ ਤੇ ਹੀ ਦੇਖ ਰਹੇ ਹਾਂ ਵੀ ਆਉਣ ਵਾਲਾ ਇੰਡੀਆ ਦਾ ਹਰਪ੍ਰਜਨ ਸਿੰਘ ਇਹੀ ਬਣੂਗਾ ਸਾਡੀ ਤਾਂ ਇਹੀ ਤਮੰਨਾ ਹੈ ਇਹ ਸਰਕਾਰ ਅੱਗੇ ਅਪੀਲ ਹੈ ਵੀ ਜਿਵੇਂ ਬੱਚੇ ਜਿੰਨਾ ਵੀ ਪੰਜਾਬ ਦੇ ਜਾਂ ਕੋਈ ਵੀ ਬੱਚੇ ਗੇਮ 'ਚ ਅੱਗੇ ਜਾਂਦੇ ਆ ਉਹਨਾਂ ਦੀ ਵੱਧ ਤੋਂ ਵੱਧ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਜਿੱਥੇ ਵੀ ਇਕੁਪਮੈਂਟ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਸਰਕਾਰ ਉਹ ਪੂਰੀ ਕਰੇ। ਐਮਐਲ ਸਾਹਿਬ ਆਜ ਅਨਮੋਲ ਜੀ ਸਿੰਘ ਅੰਡਰ 19 ਕਿਤੇ ਜਾ ਰਹੇ ਸੀਨੀਅਰ ਸਾਡੇ ਲੁਧਿਆਣੇ ਵਾਸਤੇ ਸਾਡੇ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਲੁਧਿਆਣੇ ਸ਼ਹਿਰ ਦਾ ਬੱਚਾ ਅਨਮੋਲ ਅੰਡਰ 19 ਵਿੱਚ ਆਸਟ੍ਰੇਲੀਆ ਵੇਖੇ ਖੇਡਣ ਜਾ ਰਹੇ ਆ। ਕਿਥੇ ਇਹਨਾਂ ਦੇ ਮਾਪੇ ਨੂੰ ਮੁਬਾਰਕਬਾਦ ਦਿੰਨਾ ਉਥੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਬੱਚੇ ਤੇ ਆਪਣਾ ਮਿਹਰ ਪਰੇ ਹੱਥ ਰੱਖਣ ਅੱਗੇ ਜਾ ਕੇ ਇਹ ਕਿੰਦੀ ਪਰਫਾਰਮੈਂਸ ਦਿਖਾ ਕੇ ਆਪਣੇ ਖੂਚ ਕਾਲਾ ਜੀ ਦਾ ਆਪਣੇ ਮਾਪੇ ਦਾ ਸਾਡੇ ਸ਼ਹਿਰ ਦਾ ਨਾਮ ਉੱਚਾ ਕਰਨ ਤਾਂ ਕਿ ਇਹਨੂੰ ਦੇਖ ਕੇ ਹੋਰ ਨੌਜਵਾਨ ਵੀ ਪ੍ਰੇਰਿਤ ਹੋ ਕੇ ਖੇਡਾਂ 'ਮ ਲੱਗਣ ਨਸ਼ਿਆਂ ਤੋਂ ਬਚਣ ਕਿਉਂਕਿ ਖੇਡਾਂ ਇੱਕੋ ਇੱਕ ਮਾਧਮ ਹੈ ਜਿਦੇ ਰਾਹੀਂ ਇਹਦਾ ਨੌਜਵਾਨਾ ਉਹ ਨਸ਼ੇ ਤੋਂ ਇਹ ਗੱਲ ਕਰਦੇ ਤੋਂ ਫਟ ਕੇ ਖੇਡਾਂ ਵੱਲ ਧਿਆਨ ਹੁੰਦਾ ਤੇ ਮੈਂ ਸਮੁੱਚੇ ਇਲਾਕਾ ਨਿਵਾਸੀ ਜਿੱਥੇ ਮਾਰਕਵਾਦ ਦਿਨ ਉੱਥੇ ਇਹਦੇ ਮਾਪੇ ਦਾ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੱਚੇ ਦੀ ਇਹ ਸੋਚ ਨੂੰ ਅੱਗੇ ਵਧਾਇਆ ਇਹਦੇ ਪਤਾ ਲੱਗੇ ਵੀ ਇਹਦੇ ਬਾਪ ਵੀ ਬੜੇ ਵਧੀਆ ਜਿਹੜੇ ਟਰੈਨਰ ਸੀਗੇ ਉਹ ਇੱਕ ਫਾਸਟ ਬੋਲਰ ਸੀ ਹਾਠ ਤੇ ਸਪਿੰਨ ਦਾ ਸੁਮੇਲ ਜਿਹੜਾ ਅਨਮੋਲ ਨਿਕਲਿਆ ਹੁਣ ਇਹ ਇਹ ਮਹਾਰਾਜ ਘਰੇ ਵੀ ਬਹੁਤ ਪਰੰਦੇ ਹੁੰਦੇ ਕਿਹਾ ਚਾਹ ਮੰਨਦਾ ਸਪੋਰਟ ਕੋਟੇ ਨੂੰ ਜਿਹੜਾ توجہ ਦਿੱਤੀ ਜਾ ਰਹੀ ਸੀ ਕਿ ਕੋਈ ਵੀ ਨੌਜਵਾਨ ਅਗਰ ਵਧੀਆ ਖੇਡੇਗਾ ਵਧੀਆ ਪਰਫਾਰਮ ਕਰੇਗਾ ਪੰਜਾਬ ਦਾ ਨਾਮ ਰੋਸ਼ਨ ਕਰੇਗਾ ਉਹਨੂੰ ਸਰਕਾਰ ਅਪਰੀਸ਼ੀਏਟ ਵੀ ਕਰੇਗੀ ਤਾਂ ਕਿ ਦੇਖੋ ਕਿੰਨੇ ਕਿੰਨੇ ਖਿਡਾਰੀ ਹੁਣ ਤੱਕ ਡੀਐਸਪੀ ਇੰਸਪੈਕਟਰ ਸਿੱਧੇ ਬਣਾਈ ਤੇ ਮੈਂ ਅਨਮੋਲ ਵਿੱਚੋਂ ਵੀ ਦੇਖ ਰਿਹਾ ਵੀ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕਿੱਡਾ ਵੱਡਾ ਅਫਸਰ ਬਣ ਕੇ ਸਾਡੇ ਮੂਹਰੇ ਖੜਾ ਹੋਊਗਾ ਉਹਦੇ ਲਈ ਮੈਂ ਦਿਲੋਂ ਅਰਦਾਸ ਕਰਦਾ